ਸੋ ਅੱਗੇ ਵਧਦੇ ਹਾਂ। ਬਠਿੰਡਾ ਤੋਂ ਸੰਸਦ ਮੈਂਬਰ Harsimrat Kaur Badal ਨੇ ਸਰਦੂਲਗੜ੍ਹ ਇਲਾ ਹਲਕੇ ਦਾ ਦੌਰਾ ਕਰਕੇ ਘੱਗਰ ਦਰਿਆ ਦੇ ਵਿੱਚ ਲਗਾਤਾਰ ਵੱਧ ਰਹੇ ਪਾਣੀ ਦੇ ਪੱਧਰ ਨੂੰ ਵੇਖਿਆ ਤੇ ਆਪਣੇ ਹਲਕੇ ਸਰਦੂਲਗੜ੍ਹ ਦੇ ਵਿੱਚ ਘੱਗਰ ਦਰਿਆ ਦੇ ਵਿੱਚ ਹੜ੍ਹਾਂ ਤੋਂ ਬਚਣ ਦੇ ਲਈ ਕੀਤੇ ਗਏ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ। ਇਸ ਦੌਰੇ ਦੌਰਾਨ ਉਹਨਾਂ ਘੱਗਰ ਦਰਿਆ ਦਾ ਨਿਰੀਖਣ ਕੀਤਾ ਤੇ ਸਰਦੂਲਗੜ੍ਹ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਪਿੰਡ ਵਾਸੀਆਂ ਨੂੰ ਘੱਗਰ ਦੇ ਕੰਢਿਆਂ ਨੂੰ ਮਜ਼ਬੂਤ ਕਰਨ ਅਤੇ ਹੜ੍ਹਾਂ ਤੋਂ ਬਚਣ ਦੇ ਲਈ ਜੋ ਵੀ ਪ੍ਰਬੰਧ ਕਰਨ ਦੀ ਲੋੜ ਹੈ ਕਰਨ ਦੇ ਲਈ ਕਿਹਾ। ਉਹਨਾਂ ਫੰਡ ਦੇਣ ਦੀ ਵੀ ਗੱਲ ਆਖੀ ਹੈ।
ਹਾਂਜੀ, ਹਰ ਸਾਲ ਹੀ ਦੇਖਿਆ ਕਿ ਜਦੋਂ ਵੀ ਮੀਂਹ ਪੈਂਦਾ ਹੈਗਾ ਤੇ ਘੱਗਰ ਦੇ ਪਾਣੀ ਕਰਕੇ ਬਹੁਤ ਸਾਰੇ ਪਿੰਡਾਂ 'ਚ ਕਿਸਾਨਾਂ ਦੇ ਫਸਲ ਦਾ, ਗਰੀਬਾਂ ਦੇ ਮਕਾਨਾਂ ਦਾ, ਸ਼ਹਿਰ 'ਚ ਬਹੁਤ ਵੱਡੇ ਵੱਡੇ ਨੁਕਸਾਨ ਹੋਏ ਨੇ। ਤੇ ਜਦੋਂ ਵੀ ਇਹ ਮੌਸਮ ਆਉਂਦਾ, ਮੈਨੂੰ ਲੱਗਦਾ ਜਿੱਥੇ ਲੋਕਾਂ ਦੇ ਮਨ 'ਚ ਇੱਕ ਤਰੀਕੇ ਦੇ ਨਾਲ ਥੋੜਾ ਜਿਹਾ ਉਹਨਾਂ ਦੇ ਵਿੱਚ ਡਰ ਹੁੰਦਾ, ਤਾਂ ਮੈਨੂੰ ਤਾਂ ਵੱਧ ਡਰ ਹੁੰਦਾ, ਕਿਉਂਕਿ ਮੈਂ ਦੇਖਿਆ ਕਿ ਪਿਛਲੇ ਸਮੇਂ 'ਚ ਜਿੰਨਾ ਵੱਡਾ ਨੁਕਸਾਨ ਹੋਇਆ ਹੈ, ਅੱਜ ਤਾਈਂ ਨਾ ਉਹ ਸੜਕਾਂ ਠੀਕ ਹੋਈਆਂ ਨੇ, ਨਾ ਉਹ ਗਰੀਬਾਂ ਨੂੰ ਕਿਸੇ ਨੂੰ ਦਵਾਨੀ ਮਿਲੀ ਹੈ, ਨਾ ਕਿਸਾਨਾਂ ਨੂੰ ਦਵਾਨੀ ਮਿਲੀ ਹੈ। ਤੇ ਜਿਹੜੀ ਗਰੀਬ ਦੀ ਫਸਲ ਮਾਰੀ ਜਾਂਦੀ ਆ, ਘਰ ਢਹਿ ਜਾਂਦਾ ਹੈ, ਉਹ ਗਰੀਬ ਤਾਂ ਖੜੇ ਹੋਣ 'ਚ ਉਹਨੂੰ ਪਤਾ ਨਹੀਂ ਕਿੰਨੇ ਸਾਲ ਲੱਗ ਜਾਂਦੇ ਹੋਣਗੇ। ਤੇ ਸਰਕਾਰ ਦਾ ਜਿਹੜਾ ਸੜਕਾਂ ਸੁੜਕਾਂ ਦਾ, ਜਿਹੜੀ ਸਰਕਾਰ ਹਰ ਰੋਜ਼ ਡੇਢ ਸੌ ਕਰੋੜ ਦਾ ਕਰਜ਼ਾ ਚੱਕ ਰਹੀ ਹੈ ਪੰਜਾਬ ਦੇ ਲੋਕਾਂ ਦੇ ਸਿਰਾਂ ਦੇ ਉੱਤੇ, ਤੇ ਫਿਰ ਜਦ ਨੁਕਸਾਨ ਹੁੰਦਾ ਹੈ, ਇੱਕ ਸੜਕ ਦੀ ਰਿਪੇਅਰ ਵੀ ਤੁਸੀਂ ਨਹੀਂ ਕਰ ਸਕਦੇ, ਤਾਂ ਫਿਰ ਮਨ 'ਚ ਆਉਂਦਾ ਵੀ ਪੈਸੇ ਸਾਡੇ ਜਾ ਕਿੱਥੇ ਰਹੇ ਨੇ। ਅੱਜ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਦੇ ਉੱਤੇ। ਹਰ ਦਿਨ ਇਹ ਭਗਵੰਤ ਮਾਨ ਗੱਲਾਂ ਸੁਣਾਉਂਦਾ ਹੈ ਤੇ ਡੇਢ ਸੌ ਕਰੋੜ ਦਾ ਕਰਜ਼ਾ ਚੱਕ ਲੈਂਦਾ ਹੈਗਾ। ਇਹ ਪੈਸਿਆਂ ਦੇ ਨਾਲ ਨਾ ਕੋਈ ਮਕਾਨ, ਨਾ ਕੋਈ ਮੁਆਵਜ਼ਾ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਯੂਨੀਵਰਸਿਟੀ, ਨਾ ਕੋਈ ਸਟੇਡੀਅਮ। ਚਲੋ ਨਵਾਂ ਤੁਸੀਂ ਨਹੀਂ ਬਣਾਏ, ਜਿਹੜਾ ਪੁਰਾਣਾ ਖਰਾਬ ਹੋਇਆ ਉਹਨੂੰ ਤਾਂ ਰਿਪੇਅਰ ਕਰ ਦਿਓ। ਸੋ ਇਸ ਕਰਕੇ ਇਹ ਦੇਖਣ ਆਏ ਸੀ ਕਿ ਅਜੇ ਹਾਲਾਤ ਕੀ, ਕਿਉਂਕਿ ਅਜੇ ਪੂਰੀ ਤਰ੍ਹਾਂ ਮੀਂਹ ਤਾਂ ਇਸ ਇਲਾਕੇ 'ਚ ਪਿਆ ਹੀ ਨਹੀਂ ਹੈਗਾ, ਤੇ ਜਦ ਪੈਂਦਾ ਤਾਂ ਇੱਕਦਮ ਜਦ ਆ ਜਾਂਦਾ ਤਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਕਿ ਜਿੱਥੇ ਜਿੱਥੇ ਬੰਦ ਆਪਣੇ ਤਕੜੇ ਕਰਨ ਦੀ ਲੋੜ ਹੈ, ਜੇ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਐਮਪੀ ਲੈਡ ਤੋਂ ਆਪਾਂ ਦੇ ਕੇ ਆਪਾਂ ਆਪਣੀ ਹਿਫਾਜ਼ਤ ਖੁਦ ਕਰੀਏ, ਨਾ ਕਿ ਸਰਕਾਰ ਦੇ ਉੱਤੇ ਆਸ ਰੱਖੀਏ, ਕਿਉਂਕਿ ਇਹ ਤਾਂ ਜਦ ਨੁਕਸਾਨ ਹੋ ਜਾਊਗਾ ਤਾਂ ਵੀ ਇਹਨਾਂ ਨੂੰ ਬੋਲ।